ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਜੀ ਕਰ ਦਿਓ ਸਬਸਕ੍ਰਾਈਬ। ਪਤਾ ਹੈ ਜੀ ਪਿੰਡ ਵਾਲੇ ਬਲੌਗ ਚੱਲ ਰਹੇ ਆ, ਹਨਾ? ਦੂਰ ਬੈਠੇ ਆ ਤੁਸੀਂ ਸਾਰੇ ਜਾਣੇ ਸਾਡੇ ਤੋਂ, ਪਰਦੇਸਾਂ 'ਚ ਬੈਠੇ ਆ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਕਿ ਤੁਹਾਡੀਆਂ ਯਾਦਾਂ ਤਾਜ਼ੀਆਂ ਕਰਵਾਈਆਂ ਜਾਣ, ਤੁਹਾਨੂੰ ਕਿਸੇ ਗੱਲ ਦੀ ਕੋਈ ਕਮੀ ਨਾ ਰਹੇ ਕਿ ਅਸੀਂ ਵੀ ਆਹ ਉਮਰ 'ਚ ਐਦਾਂ ਕਰਦੇ ਹੁੰਦੇ ਸੀ, ਸਾਨੂੰ ਵੀ ਇਹ ਗੱਲਾਂ ਯਾਦ ਹੈ, ਅਸੀਂ ਇੱਥੇ ਬੈਠੇ ਮਿਸ ਕਰ ਰਹੇ ਹਾਂ ਇਹ ਚੀਜ਼ਾਂ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਬਲੌਗਸ ਨੂੰ, ਠੀਕ ਆ। ਤੇ ਬਹੁਤ ਸਾਰੇ ਫੋਨ ਕਾਲਸ ਵੀ ਆ ਰਹੇ ਆ ਤੇ ਇੰਸਟਾ ਤੇ ਮੈਸੇਜ ਵੀ ਆ ਰਹੇ ਆ ਵੀ ਇਹ ਗੱਲ ਨਹੀਂ ਹੈ ਅਸੀਂ ਕੁਝ ਪੜ੍ਹਦੇ ਨਹੀਂ ਹੈ, ਪਤਾ ਸਭ ਕੁਝ ਲੱਗਦਾ, ਬਸ ਰਿਐਕਟ ਨਹੀਂ ਕਰ ਰਹੇ। ਗੱਲ ਐਦਾਂ ਕਿ ਚਲੋ ਚੱਲੀ ਜਾਂਦਾ ਸਭ ਕੁਝ ਹੈ। ਤੇ ਨਾਨੀ ਨੇ ਜੀ ਪਾਥੀਆਂ ਇੱਥੇ ਪੱਥੀਆਂ ਹੋਈਆਂ, ਤੁਹਾਨੂੰ ਵੀ ਪਤਾ ਹੋਣਾ ਜਦ ਘਰ ਦੇ ਪਾਥੀਆਂ ਪੱਥ ਕੇ ਕੰਧ ਦੇ ਉੱਪਰ ਰੱਖਦੇ ਹੁੰਦੇ ਸੀਗੇ, ਠੀਕ ਹੈ। ਤੇ ਇੱਧਰ ਮੈਸਾਂ ਸਾਡੀਆਂ। ਹੈਲੋ ਮੈਸ, ਕੈਸੀ ਹੋ? ਠੀਕ ਹੋ? ਓਕੇ। ਆ ਦੇਖੋ ਜੀ ਆਪਣੇ ਆਪ 'ਚ ਬੋਲਣ ਦੀ ਕੋਸ਼ਿਸ਼ ਕਰਦੀ ਆ। ਸੋ ਪਹੁੰਚੇ ਹੋਏ ਹਾਂ ਜੀ ਸ਼੍ਰੀ ਚਮਕੌਰ ਸਾਹਿਬ, ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀ ਚਰਨ ਛੂਹ ਨਗਰੀ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਵੀ ਸਭਾ ਚੱਲ ਰਹੀ ਹੈ, ਇਸ ਕਰਕੇ ਪਰਮਾਤਮਾ ਸਭ ਦੇ ਜੀ ਮੱਥੇ ਜ਼ਰੂਰ ਕਬੂਲ ਕਰੇ। ਸੋ ਹੁਣ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ, ਬੈਕ ਕੈਮਰਾ ਕਰਦੀ ਹਾਂ ਜੀ ਮੈਂ। ਤੇ ਨਾਨੀ ਸਾਡੀ ਸਵੇਰੇ ਸਵੇਰੇ ਸਫਾਈਆਂ ਪਰ ਲੱਗ ਗਈ। ਨਾਨੀ ਕਹਿੰਦੇ ਅਸੀਂ ਕਰ ਲਾਂਗੇ, ਨਾਨੀ ਕਹਿੰਦੀ ਮੇਰੇ ਤੇ ਟੇਕ ਨਹੀਂ ਨਾ ਹੈ, ਗੱਲ ਤਾਂ ਹੋਏ ਵੀ ਟਿਕ ਨਹੀਂ ਹੁੰਦਾ। ਸੋ ਇਸ ਕਰਕੇ ਤੇ ਬਾਹਰਲਾ ਵਿਊ ਦਿਖਾਉਂਦੀ ਪਹਿਲਾਂ ਤੁਹਾਨੂੰ ਘਰ ਤੇ ਬਾਹਰ ਆਉਂਦੇ ਜਾਂਦੇ ਸਾਰੇ ਜਾਣੇ, ਠੀਕ ਆ। ਤੇ ਇਹ ਸੜਕ ਜੀ ਉਧਰ ਨੂੰ ਜਾ ਕੇ ਸੱਜੇ ਪਾਸੇ ਨੂੰ ਮੁੜ ਕੇ ਸਿੱਧੇ ਜੀ ਚਮਕੌਰ ਸਾਹਿਬ ਨੂੰ ਜਾਂਦੀ ਆ ਉਹ, ਪਤਾ ਲੱਗ ਜੂ ਤੁਹਾਨੂੰ ਦੋ ਘਰ ਅੱਗੇ ਆ ਕੇ। ਜੇ ਕਿਸੇ ਨੇ ਨਾਨੀ ਘਰ ਜਾਣਾ ਹੋਇਆ ਮੇਰੀ ਤਾਂ ਜ਼ਰੂਰ ਆ ਜਿਓ। ਆਹ ਦੇਖੋ ਸਾਡੀ ਨਾਨੀ, ਸਭ ਦੀ ਨਾਨੀ ਸਾਡੀ ਨਾਨੀ, ਠੀਕ ਹੈ। ਬੁਲਾਓ, ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਗੋਹੇ ਵਾਲੇ ਹੱਥ ਹੁਣ ਤਾਂ ਨਹੀਂ ਕਹਿੰਦੀ।
ਅੱਛਾ, ਅੱਛਾ, ਅੱਛਾ। ਨਾ, ਤੁਸੀਂ ਕੰਮ ਕਾਤੇ ਕਰਨ ਲੱਗੇ ਵੇ ਆ?
ਕੰਮ ਤਾਂ ਧੀਏ ਹੁਣ ਕਰਨਾ ਹੈ।
ਆਏ ਹਾਏ, ਕੰਮ ਕਰੇ ਬਿਨਾ ਕਿੱਥੇ ਸਰਦਾ ਹੈ? ਸਿਆਣਾ ਸਰੀਰ ਆ, ਦਵਾਈਆਂ ਬੂਟੀਆਂ ਦੀ ਲੋੜ ਪੈਂਦੀ ਰਹਿੰਦੀ ਆ। ਹੁਣ ਕਹਿ ਦੋ ਆਹ ਗੱਲਾਂ।
ਕੰਮ ਤਾਂ ਕਰਨਾ ਹੀ, ਕੰਮ ਤਾਂ ਆਪਣਾ ਰਿਜ਼ਕ ਹੈ।
ਹਾਂ, ਇਹ ਗੱਲ ਤਾਂ ਹੈਗੀ ਆ। ਸਤਿ ਸ਼੍ਰੀ ਅਕਾਲ ਜੀ। ਇਹ ਗੱਲ ਤਾਂ ਹੈਗੀ ਆ ਵੀ ਹੁਣ ਕੰਮ ਆਪਣਾ ਰਿਜ਼ਕ ਆ। ਕੰਮ ਕੁਛ ਨਾਨੀ ਪਤਾ ਕਿਆ, ਸਿਆਣੇ ਨੂੰ ਆਏ ਵੀ ਆ, ਜਿੰਨਾ ਮਰਜ਼ੀ ਕੰਮ ਕਰਾਵੇ ਉਹਨੇ ਫੇਰ ਵੀ ਕਿਤੇ ਨਾ ਕਿਤੇ ਤੋਂ ਕੱਢ ਲੈਣਾ ਵੀ ਮੈਂ ਆਏਂ ਕਰ ਲਵਾਂ, ਉਹ ਕਰ ਲਵਾਂ, ਹੈਨਾ।
ਬਸ।
ਤੇ
ਕਰਿਆ ਵਾ ਧੀਏ, ਬੈਠ ਨਹੀਂ ਹੁੰਦਾ।
ਹਾਂ, ਬੈਠ ਨਹੀਂ ਹੁੰਦਾ। ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਆ। ਇਸ ਟਾਈਮ ਕਿਆ ਚੱਲ ਰਿਹਾ ਹੈ ਘਰ ਦੇ ਵਿੱਚ, ਉਹ ਤੁਹਾਨੂੰ ਦਿਖਾਣੇ ਆ। ਠੀਕ ਆ, ਮਾਮਾ ਜੀ ਦੀ ਗੱਡੀ ਤੇ ਅੱਗੇ ਅੱਗੇ ਵੱਧਦੇ ਹੋਏ। ਤੇ ਇੱਧਰ ਬੈਠੇ ਆ ਮਾਮਾ ਜੀ। ਮਾਮਾ ਜੀ ਬੁਲਾਓ, ਸਤਿ ਸ਼੍ਰੀ ਅਕਾਲ।
ਹਾਂਜੀ ਭਾਈ, ਮੇਰੇ ਵੱਲੋਂ ਸਾਰਿਆਂ ਨੂੰ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਚਾਲ ਆ ਮਾਮੇ ਆ?
ਠੀਕ ਠਾਕ ਹੈ।
ਰਾਤ ਨੀਂਦ?
ਰਾਤ ਨੀਂਦ ਆ ਵਧੀਆ ਆ ਗਈ ਨੀਂਦ।
ਪਤਾ ਹੀ ਨਹੀਂ ਲੱਗਿਆ ਪੈ ਕੇ, ਹਨਾ ਜੀ?
ਲੱਗਦੇ ਪੈ ਗਏ ਸਾਰੇ ਫਿਰ।
ਹਾਂ।
ਤੁਸੀਂ ਤਾਂ ਚਲੋ ਜਾਏ ਝਾੜੂ ਝੂੜੂ ਸੇਵਾ ਕਰਾਈਆਂ।
ਹਾਂ।
ਬਹੁਤ ਵਧੀਆ ਰਿਹਾ, ਚੰਗਾ ਆਈ ਗਿਆ। ਹਾਂ, ਵਧੀਆ ਰਹੇ।
ਹਾਂ, ਕਹਿੰਦੇ ਬਿਨਾਂ ਸੇਵਾ ਤੋਂ ਕਿੱਥੇ ਮਿਲਦਾ ਮੇਵਾ?
ਹਾਂ, ਕਿਤੇ ਨਹੀਂ ਮਿਲਦਾ। ਬਾਬਾ ਅਜੀਤ ਸਿੰਘ ਨਾਲ ਜੁਝਾਰ ਸਿੰਘ ਜੀ।
ਹਾਂ, ਸਹੀ ਗੱਲ ਆ।
ਇਹ ਮਿਲਦਾ ਜੀ ਹੈਗਾ, ਇਹ ਕਰਮਾਂ ਦੇ ਅਨੁਸਾਰ ਮਿਲਦਾ ਜੀ।
ਸਹੀ ਗੱਲ ਆ, ਸਹੀ ਗੱਲ ਆ।
ਬਹੁਤ ਭਾਈ ਸਾਰਿਆਂ ਦਾ ਸੇਵਾ ਕਰੀ, ਧੰਨਵਾਦ, ਸ਼ੁਕਰਾਨਾ ਬਹੁਤ ਬਹੁਤ
ਹਾਂ। ਮਾਲਕ ਦਾ। ਤੇ ਜਿੰਨੇ ਵੀ ਸਾਨੂੰ ਵੀਡੀਓ 'ਚ ਦੇਖ ਰਹੇ ਆ, ਠੀਕ ਆ, ਉਹਨਾਂ ਦੇ ਵੀ ਮਹਾਰਾਜ ਹਾਜ਼ਰੀ ਕਬੂਲ ਕਰੇ, ਹਨਾ ਮਾਮਾ ਜੀ? ਕਈ ਵਾਰ ਐਂ ਗੱਲ ਹੋ ਜਾਂਦੀ, ਕੋਈ ਬਹੁਤ ਦੂਰ ਬੈਠਾ ਉਹ ਤੇ ਨਹੀਂ ਆਇਆ ਜਾਂਦਾ, ਹਨਾ? ਗੱਲ ਹੋ ਜਾਂਦੀ ਹੈ ਨਾ ਵੀ ਦੂਰ ਬੈਠਾ ਹੈ, ਕਿਸੇ ਤੋਂ ਨਹੀਂ ਆਇਆ ਜਾਂਦਾ, ਵੀਡੀਓ ਦੇ ਜ਼ਰੀਏ ਉਹ ਵੀ ਆਪਣਾ ਮਹਾਰਾਜ ਉਹਨਾਂ ਨੂੰ ਵੀ ਚਰਨੀ ਲਾਵੇ।
ਹੋ ਜਾਂਦੀ ਹੈ ਜੀ। ਮੇਰੇ ਵੱਲੋਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਇੱਕੋ ਹੀ ਮੇਰੀ ਬੇਨਤੀ ਸਰੋਤਿਆਂ ਨੂੰ ਕਿ ਭਾਈ ਜਿੱਕਣ ਸਭਾ ਚੱਲਦੀ ਹੈ, ਉਹਦੇ ਮੁਤਾਬਕ ਤੁਸੀਂ ਨਾਮ ਆਪਣਾ ਜ਼ਰੂਰ ਜਪੋ।
ਬਸ।
ਤੁਹਾਨੂੰ ਇੱਕ ਸ਼ਬਦ ਸੁਣਾਉਣਾ ਹੈ, ਮੈਂ ਹੁਕਮਨਾਮੇ ਤੇ ਪੜ੍ਹਦਾ ਹੁੰਦਾ ਜੀ, ਜ਼ਰੂਰੀ ਸਰੋਤਿਆਂ ਨੂੰ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਜੇ ਕੋ ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ।
ਕਿਆ ਬਾਤ।
ਐਡੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਧੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ।
ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖਸ਼ਾਤ ਆਏਂ ਲੱਗਿਆ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ।
ਹਾਂਜੀ, ਉਹ ਹਾਂ, ਅੱਛਾ, ਬਸ, ਹਾਂ, ਉਹ ਫੀਲਿੰਗ ਜ਼ਰੂਰ ਆਉਂਦੀ ਹੈ।
ਹੈ ਨਾ, ਉਹ ਵੀ ਫੀਲਿੰਗ ਆ ਗਈ। ਇੱਥੇ ਮਨ ਦੇ ਵਿੱਚ ਹੋ ਜਾਂਦੀ ਹੈ ਨਾ ਗੱਲ।
ਬਾਣੀ ਇੱਕ ਜੇ ਬੰਦਾ ਆਪਣਾ ਬਾਣੀ ਨਾ, ਉਹ ਅੰਦਰ ਦਿਮਾਗ 'ਚ ਬਹਿੰਦੀ, ਫਿਰ ਜਾਂਦੀ। ਜੇ ਬਾਣੀ ਫਿਰ ਜਾਊਗੀ, ਸਮਝੋ ਤੁਹਾਡਾ ਸਭ ਕੁਝ ਤੁਸੀਂ ਤੰਦਰੁਸਤ ਹੈ, ਠੀਕ ਹੈ, ਤੁਹਾਡੀ ਜੋ ਵੀ ਤੁਹਾਡੀ ਮਨ ਦੀ ਤਮੰਨਾ, ਉਹ ਸਾਰੀ ਪੂਰੀ ਹੋਊਗੀ।
ਹੋ ਜੂਗੀ।
ਨਾਲ ਨਾਲ ਜੁੜ ਜਾਓ ਜੀ, ਮੇਰੀ ਬੇਨਤੀ ਸੁਰਤਾਂ ਨੂੰ ਆਈ।
ਹਾਂ, ਵੈਸੇ ਮਾਮਾ ਜੀ, ਐਕਸੀਡੈਂਟ ਤੋਂ ਬਾਅਦ ਤੁਹਾਡੀ ਇੱਕ ਸਭਾ ਮਿਸ ਹੋਈ ਆ।
ਇੱਕ ਸਭਾ ਹੋਈ ਆ ਜੀ।
ਦੇਖ ਲੈ, ਮੈਂ ਇਹਨਾਂ ਨੂੰ ਕਹੀ ਗਈ, ਮੈਂ ਕਿਹਾ ਮਾਮੇ ਨੂੰ ਖਿੱਚ ਪੈਣੀ ਹੈ ਸਭਾ ਦੀ।
ਹਾਂਜੀ।
ਵੀ ਸਭਾ ਚ ਆਉਣਾ ਮਾਮਾ ਜੀ ਨੇ। ਮੈਂ ਕਹੀ ਗਈ, ਕਹੀ ਗਈ, ਕਹੀ ਗਈ, ਕਹਿੰਦੇ ਤੇਰੇ ਮੂੰਹ 'ਚ ਕੀ ਸ਼ੱਕਰ ਹੋ ਜਵੇ। ਨਾਨੀ ਕਹਿੰਦੀ ਵੀ ਮੇਰਾ ਭਾਈ ਆ ਜਵੇ ਭਾਈ। ਹੈ ਨਾਨੀ, ਬੜੀ ਚੁੱਪ ਜੀ ਬੈਠ ਗਈ, ਕਿਆ ਗੱਲ?
ਨਹੀਂ, ਮੈਂ ਤਾਂ ਊਂ ਬੈਠੀ ਹਾਂ।
ਅੱਛਾ, ਨਾ ਹੁਣ ਭਾਈ ਨਾਲ ਕੋਈ ਦੁੱਖ ਸੁੱਖ ਕਰ ਲਾ ਭਈ ਐਂ ਕਰਕੇ।
ਭਾਈ ਕਿਆ ਕਰਾਂ, ਵਿਚਾਰਾ ਇਹ ਆਪੇ ਹੀ ਦੁਖੀ ਬੈਠਾ ਆਪਣੇ ਸਰੀਰ ਤੇ।
ਕੋਈ ਦੁਖੀ ਸੁਖੀ ਕੋ ਕੁਛ ਨਹੀਂ ਹੁੰਦਾ ਹੈਗਾ, ਬਸ ਟਾਈਮ ਮਾੜਾ ਚੰਗਾ ਚੱਲਦਾ ਹੁੰਦਾ। ਕਿਉਂ ਮਾਮੇ?
ਇਹ ਦੁੱਖ ਸੁੱਖ ਬਣੇ ਵੀ ਹੈ ਜੀ ਇਹ।
ਹਾਂ।
ਜੇ ਬੰਦਾ ਠੀਕ ਹੋ ਗਿਆ, ਤੰਦਰੁਸਤ ਕਰਤਾ, ਮੇਰੀ ਆਸ ਸੀ ਮੈਨੂੰ ਇਹ ਕਹਿੰਦੇ ਵੀ ਨਹੀਂ, ਪਰਮਜੀਤ ਦਾ ਮੁਸ਼ਕਿਲ ਹੈ, ਪਰ ਉਸੇ ਜੇ ਸਾਡੀ ਚੰਗੀ ਸੀ, ਮੈਂ ਬਾਣੀ ਪੜ੍ਹੀ, ਮੈਂ ਸਿਰਫ ਸਾਰੀਆਂ ਸੰਗਤ ਦਾ ਭਲਾ ਕਰਿਆ ਈ, ਭਲਾ ਸੋਚਿਆ ਏ, ਉਹ ਭਲਾ ਹੋਣੇ ਕਰਕੇ ਜੀ ਮੈਨੂੰ ਤੰਦਰੁਸਤੀ ਬਖਸ਼ੀ ਹੈ, ਮੈਂ ਠੀਕ ਹੋ ਗਿਆ।
ਮਾਮਾ ਜੀ, ਸਾਨੂੰ ਯਕੀਨ ਤਾਂ ਤੁਸੀਂ ਸ਼ਹੀਦ ਸਿੰਘਾਂ ਦੀ ਇੰਨੀ ਸੇਵਾ ਕਰੀ ਵੀ ਬਾਬਾ ਜੀ ਚੰਗਾ ਹੀ ਕਰਨਗੇ।
ਕਰਨਗੇ, ਕਰਦੇ ਆ ਜੀ।
ਕਰ ਵੀ ਦਿੱਤਾ ਉਹਨਾਂ ਨੇ। ਤੁਸੀਂ ਅੱਜ ਸਾਡੇ ਵਿੱਚ ਘਰ ਬੈਠੇ ਆ, ਇਹ ਚੰਗੀ ਗੱਲ ਵੀ ਕਰਤੀ ਉਹਨਾਂ ਨੇ। ਠੀਕ ਆ, ਭੈਣ ਦਾ ਭਾਈ ਨਹੀਂ ਵਿਛੋੜਿਆ। ਹੈ ਨਾ ਨਾਨੀ?
ਸੱਚੀ ਗੱਲ ਹੈ, ਕੋਈ ਵਿਛੜੇ ਵੀ ਨਾ ਭੈਣ ਦਾ।
ਹਾਂ, ਕੋਈ ਵੀ ਭੈਣ ਤੇ ਭਾਈ ਵਿਛੜੇ ਨਾ, ਭਾਈ ਤੋਂ ਭੈਣ ਨਾ ਵਿਛੜੇ ਕਦੇ ਵੀ।
ਕਹਿੰਦੇ ਨਾ ਵੀ ਸਭ ਤੋਂ ਬੜਾ ਰਿਸ਼ਤਾ ਭੈਣ ਭਾਈ ਦਾ, ਕੁਝ ਨਹੀਂ ਹੈਗਾ ਜੀ।
ਭੈਣ ਹਾਂ, ਇੱਕ ਭੈਣ ਆ ਜਿਹੜੀ ਭਾਈ ਨੂੰ ਹੱਕ ਨਾਲ ਫੋਨ ਕਰਕੇ ਕਹਿ ਦਿੰਦੀ, "ਆ ਜਾ, ਮੇਰਾ ਦਿਲ ਨਹੀਂ ਲੱਗਦਾ।"
ਦਿਲ ਨਹੀਂ ਕਰਦਾ।
ਜਦੇ ਭਾਈ ਆਉਂਦਾ ਭੱਜਿਆ, ਜਦੇ ਆਉਂਦਾ ਉਸੇ ਟਾਈਮ। ਮੈਂ ਤੁਹਾਨੂੰ ਦੱਸਦੀ, ਮੇਰੇ ਵੀ ਤਾਂ ਸਹੁਰਿਆਂ ਚ ਆਹੀ ਆ, ਮੈਂ ਚਾਚੇ ਦਾ ਮੁੰਡਾ ਹੀ ਲੱਗਦਾ ਉਹ, ਪਰ ਮੈਂ ਉਹਨੂੰ ਇੱਕ ਫੋਨ ਕਰਦੀ, ਮੇਰਾ ਦਿਲ ਨਹੀਂ ਲੱਗਦਾ, ਮੈਂ ਆ ਗਿਆ ਬਸ, ਮੈਨੂੰ ਅੱਧਾ ਘੰਟਾ ਦੇ, ਘੰਟਾ ਦੇ, ਮੈਂ ਤੇਰੇ ਕੋਲ ਗੇੜਾ ਮਾਰ ਕੇ ਜਾਂਦਾ। ਇੰਨਾ ਹੀ ਸਹਾਰਾ ਬਹੁਤ ਆ ਜੀ।
ਨਹੀਂ ਸਹਾਰਾ ਬਹੁਤ।
ਹੁਣ ਕਰਨ ਤਾਂ ਛੋਟਾ ਹੈ ਜੀ।
ਹਾਂ, ਛੋਟਾ।
ਠੀਕ ਆ, ਹੁਣ ਉਹ ਫਰਜ਼ ਨੇ ਪੂਰੇ ਉਹ ਅਦਾ ਕਰ ਰਿਹਾ, ਜਦ ਕਰਨ ਬੜਾ ਹੋਊਗਾ, ਕਰਨ ਕਰੂਗਾ।
ਕਰਨ ਕਰੂਗਾ, ਹਾਂ।
ਹੈਨਾ, ਇਹ ਗੱਲ ਦਾ ਥੋੜਾ ਜਿਹਾ ਹੋ ਜਾਂਦੀ ਹੈ ਗੱਲ। ਤੇ ਅੱਜ ਸਾਡੇ ਬੰਦੇ ਦਾ ਜਨਮ ਦਿਨ ਆ। ਆਹ ਬੰਦਾ, ਮੁੰਡਾ, ਸੌਰੀ, ਮੁੰਡਾ, ਮੈਨੂੰ ਕਹਿੰਦੇ ਕੁੜੀ, ਮੈਂ ਕਿਹਾ ਮੁੰਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਹਾਂਜੀ।
ਤੇ ਅੱਜ ਹੈਗਾ ਜੀ ਮੇਰਾ ਜਨਮ ਦਿਨ।
ਅੱਛਾ ਜੀ।
ਤੇ ਜਨਮ ਦਿਨ ਵੀ ਆਪਾਂ ਖੁਸ਼ੀ ਮਨਾਉਣੀ ਨਹੀਂ ਹੈ।
ਸ਼ਹੀਦੀ ਦਿਨਾਂ ਕਰਕੇ।
ਜੀ ਹਾਂ, ਸ਼ਹੀਦੀ ਦਿਹਾੜੇ ਮੇਲੇ ਚੱਲਦੇ ਆ ਤੇ ਆਪਾਂ ਚੰਗੇ ਨਹੀਂ ਲੱਗਦੇ ਮਨਾਉਂਦੇ। ਜਿਹੜੇ ਦਿਨ ਆ ਜੀ ਅਸੀਂ ਅੱਗੇ ਪਿੱਛੇ ਜ਼ਰੂਰ ਕਰ ਲਾਂਗੇ।
ਹਾਂ।
ਜਿੱਦਾਂ ਕਿ ਅਸੀਂ ਹੁਣ ਹਰ ਸਾਲ 21 ਤਰੀਕ ਨੂੰ ਮੇਰਾ ਜਨਮ ਦਿਨ ਹੁੰਦਾ, ਪਰ ਅਸੀਂ ਜਨਵਰੀ ਦੇ ਵਿੱਚ 1 ਜਨਵਰੀ ਨੂੰ ਅਸੀਂ ਆਪਣਾ ਕੇਕ ਕੱਟਦੇ ਹੁੰਦੇ ਹਾਂ। ਨਾਲੇ ਸਾਡੀਆਂ ਦੋ ਦੋ ਖੁਸ਼ੀਆਂ, ਨਵਾਂ ਸਾਲ, ਨਾਲੇ ਆਪਾਂ ਵੀ ਇੰਜੋਏ ਕਰ ਲੈਂਦੇ ਜੀ। ਅੱਜ ਮੰਨ ਲਓ ਵੀ ਮੇਰਾ ਬਰਥਡੇ, ਆਪਾਂ ਉਦਣ ਵੀ ਕੱਟ ਲੈਂਦੇ ਆਪਾਂ।
ਉਦਣ ਵੀ ਕਰ
ਦਿਨ ਅੱਗੇ ਪਿੱਛੇ ਕਰ ਸਕਦੇ ਹਾਂ, ਪਰ ਜਿਹੜੇ ਆਹ ਦਿਨ ਆ, ਅਸੀਂ ਅੱਗੇ ਪਿੱਛੇ ਨਹੀਂ ਕਰ ਸਕਦੇ।
ਹਾਂ।
ਨਾ ਹੀ ਪ੍ਰਮਾਤਮਾ ਕਰਾਵੇ, ਨਾ ਹੀ ਆਪਣੇ 'ਚ ਪਾਵਰ ਆ।
ਪਾਵਰ ਆ।
ਪਰ ਜਿਹੜੇ ਇਹ ਸ਼ਹੀਦੀ ਦਿਨ ਆ, ਵੀ ਆਪਾਂ ਸਭ ਨੂੰ ਅਰਦਾਸ ਕਰਾਂਗੇ ਵੀ ਕੋਈ ਵੀ ਖੁਸ਼ੀ ਦਾ ਕੰਮ ਹੋਵੇ ਜਾਂ ਘਰ ਦੇ ਵਿੱਚ ਕੋਈ ਖੁਸ਼ੀਨਾਮੇ ਦਾ ਕੋਈ ਪ੍ਰੋਗਰਾਮ ਆ, ਆਪਾਂ ਦਿਨ ਅੱਗੇ ਪਿੱਛੇ ਕਰ ਲਈਏ ਤਾਂ ਬਹੁਤ ਚੰਗਾ ਹੈ।
ਬਹੁਤ ਚੰਗਾ।
ਵੀ ਆਪਾਂ ਉਹਨਾਂ ਦੀ ਕੁਰਬਾਨੀ ਨੂੰ ਨਾ ਭੁੱਲੀਏ। ਪਰਮਾਤਮਾ ਸਭ ਨੂੰ ਬੁੱਧੀ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਸਾਰੇ ਜਾਣੇ ਗੁਰੂ ਘਰ ਜਾ ਕੇ ਅਰਦਾਸ ਜ਼ਰੂਰ ਕਰੇ ਵੀ ਪਰਮਾਤਮਾ, ਵੀ ਜਿਹੜੇ ਅੱਜ ਸਾਡੇ ਇਹ ਹਾਲਾਤ ਪੰਜਾਬ ਦੇ ਇੰਨੇ ਮਾੜੇ ਹੋ ਗਏ ਆ, ਬਹੁਤ ਮਾੜੇ, ਵੀ ਪਰਮਾਤਮਾ ਕੋਈ ਇਹੋ ਜਿਹੀ ਕੋਈ ਸ਼ਕਤੀ ਜਾਂ ਕੋਈ ਇਹੋ ਜਿਹਾ ਇਨਸਾਨ ਭੇਜ ਜਿਹੜੇ ਸਾਡੇ ਪੰਜਾਬ ਦੇ ਹਾਲਾਤਾਂ ਨੂੰ ਸੁਧਾਰ ਸਕੇ।
ਸੁਧਾਰ ਸਕੇ।
ਤੇ ਇੱਧਰ ਸਾਡੇ ਲੱਗੀ ਹੋਈ ਆ ਚਰਨਜੀਤ ਕੌਰ ਵੀ ਮੇਰੇ ਨਾਲ, ਬਸ ਆਹੀ ਗੱਲਾਂ, ਤੂੰ ਤੂੰ ਤੈਂ ਤੂੰ ਤੈਂ, ਵੀ ਤੂੰ ਤਾਂ ਹਾਂ, ਆਹੀ ਗੱਲਾਂ ਹਾਂ, ਇਹੀ ਗੱਲਾਂ ਕਰਕੇ।
ਤੂੰ ਤੈਂ, ਤੂੰ ਤੈਂ। ਮੇਰੀ ਨਾ ਜਦ ਰਵਿੰਦਰ ਨਾਲ ਥੋੜੀ ਜਿਹੀ ਗੱਲਬਾਤ ਹੋ ਜਾਂਦੀ, ਮੈਨੂੰ ਪਤਾ ਕਿਆ ਕਹਿਣਗੇ? ਤੇਰੇ ਪਾਪਾ ਮੰਮੀ ਵੀ ਲੜਦੇ, ਤੇਰਾ ਚਾਚਾ ਚਾਚੀ ਵੀ ਲੜਦਾ, ਤੇਰਾ ਮਾਮਾ ਮਾਮੀ ਵੀ ਲੜਦੇ, ਤੂੰ ਕਾਹਤੇ ਮੈਨੂੰ ਕਹੀ ਜਾਂਦੀ ਵੀ ਤੁਸੀਂ ਮੇਰੇ ਨਾਲ ਲੜਦੇ?
ਇਹ ਜਿਹੜੀ ਲੜਾਈ ਆ ਨਾ, ਇਹ ਆਪਾਂ ਕਹਿ ਦਿੰਦੇ ਹਾਂ ਲੜਾਈ, ਪਰ ਨਹੀਂ, ਬੰਦਾ ਉਹਨੂੰ ਹੀ ਕਹੂ ਜਿੱਥੇ ਜ਼ੋਰ ਹੋਊ।
ਹਾਂ, ਇਹ
ਨਹੀਂ, ਹਰ ਕੋਈ ਬੰਦਾ ਕਿਸੇ ਨੂੰ ਕਹਿ ਨਹੀਂ ਸਕਦਾ।
ਰਾਈਟ।
ਪਤਾ ਵੀ ਜੇ ਮੈਂ ਇਹਨੂੰ ਗੱਲ ਕਹੂੰਗਾ ਤਾਂ ਉਹ ਮੈਨੂੰ ਟੁੱਟ ਕੇ ਪਊਗਾ।
ਪਊਗਾ।
ਪਰ ਜੇ ਮੈਂ ਹੁਣ ਤੈਨੂੰ ਕਹੂੰਗਾ ਦੋ ਗੱਲਾਂ, ਤੂੰ ਇਹ ਕਹੂੰਗੀ ਮਾਮੇ ਨੇ ਮੈਨੂੰ ਇਹ ਗੱਲਾਂ ਕਹੀਆਂ ਕਾਹਤੇ? ਕਿਉਂਕਿ ਉਹ ਮੇਰਾ ਆਪਣਾ ਮੇਰੇ ਵਾਸਤੇ ਗੱਲਾਂ ਕਹੀਆਂ।
ਆਪਣਾ ਮਾਮਾ। ਹਾਂ।
ਜਾਂ ਤੂੰ ਮੈਨੂੰ ਕਹੂੰਗੀ, ਮੈਂ ਕਹੂੰਗਾ ਵੀ ਨਹੀਂ, ਮੈਨੂੰ ਮੇਰੀ ਪੁੱਤ ਨੇ ਮੈਨੂੰ ਸਮਝਾਈਆਂ ਗੱਲਾਂ, ਸ਼ਾਇਦ ਮੈਨੂੰ ਕੋਈ ਫਾਇਦੇਮੰਦ ਹੋਣਗੀਆਂ।
ਰਾਈਟ।
ਬਾਕੀ ਕੋਈ ਗੱਲ ਨਹੀਂ, ਲੜਾਈ ਝੜਾਈ ਘਰ ਦੇ ਵਿੱਚ ਹੁੰਦੀ ਰਹਿੰਦੀ, ਜਿੱਥੇ ਚਾਰ ਭਾਂਡੇ ਆ ਖੜਕਦੇ ਹੀ ਹੁੰਦੇ ਆ।
ਜ਼ਰੂਰੀ ਵੀ ਚਾਹੀਦਾ। ਨਹੀਂ, ਜ਼ਰੂਰੀ ਵੀ ਆ, ਕਹਿੰਦੇ ਕੱਲਾ ਮਿੱਠੇ ਨਾਲ ਸ਼ੂਗਰ ਵੀ ਹੋ ਜਾਂਦੀ ਆ।
ਹਾਂ, ਬਿਲਕੁਲ ਹੋ ਜਾਂਦੀ ਆ।
ਜੇ ਨੂਣ ਮਿਰਚ ਮਿਕਸ ਕਰਾਂਗੇ।
ਚਾਹੀਦਾ ਮਾੜਾ ਮੋਟਾ ਨਾਲ। ਹਾਂ ਜੀ, ਚਰਨਜੀਤ ਕੌਰ ਵੀ ਬੈਠੀ ਆ ਇੱਧਰ।
ਅੱਛਾ ਜੀ।
ਤੇ ਅੱਜ ਭੁੱਖ ਪੂਰੀ ਲੱਗੀ ਹੋਈ ਆ, ਕਹਿੰਦੀ ਕੋਈ ਗੱਲ ਨਹੀਂ।
ਮੈਂ ਤਾਂ ਕਹਿੰਦੀ ਖਾ ਲਓ।
ਨਾਨੀ ਵੀ ਆਈ ਵੀ ਆ ਜੀ ਸਾਡੀ। ਨਾਨੀ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ। ਹਾਂ, ਸਾਡੀ ਨਾਨੀ ਦੀ ਸਹੇਲੀ ਆ ਜੀ ਅੱਗੇ ਨਾਨੀ। ਨਾਨੀ ਕਹਿੰਦੀ ਵੀ ਘਰ ਭਾਈ ਰੌਣਕ ਲੱਗੀ ਹੋਈ ਆ, ਮੈਂ ਵੀ ਪਹੁੰਚਾਂ ਛੇਤੀ ਤੋਂ ਛੇਤੀ, ਇਸ ਕਰਕੇ। ਤੇ ਹੈਂ?
ਕਰੀਏ ਨਾਲੇ। ਨਾਲੇ ਬੱਚਿਆਂ ਨੂੰ ਢਾਬੇ ਵਾਲੇ ਪਰੌਂਠੇ ਖਿਲਾਈਏ।
ਆਏ ਹਾਏ, ਮੈਂ ਕਹਿੰਦੀ ਨਾਨੀ ਗੱਲ ਕਿਆ ਕਰਤੀ, ਅਸੀਂ ਤਿਆਰ ਆ, ਤੂੰ ਬਸ ਬਸ ਹੁਣ ਨਾ।
ਆਈ ਆ।
ਮੈਂ ਕਹਾ ਵੀ ਵੀਡੀਓ ਤਾਂ ਬਣੇ ਨਹੀਂ ਰਹੀ ਹੈਗੀ, ਮੂੰਹ 'ਚ ਪਾਣੀ ਬਹੁਤ ਆਈ ਜਾਂਦਾ ਜੀ। ਬਸ ਇੱਕ ਗੱਲ ਕੁਛ ਆਏ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਕੂੰਡੀ ਸੋਟੇ ਦੇ ਵਿੱਚ, ਆਏ ਹਾਏ, ਸਮਝ ਗਏ ਤੁਸੀਂ ਅੱਗੇ ਗੱਲ ਕਰਦੇ।
ਆਦਾ ਹਰੀਆਂ ਮਿਰਚਾਂ।
ਹਾਂ।
ਐਨ ਪਾਈਆਂ ਖੂਬ।
ਕਿਆ ਬਾਤ ਹੈ।
ਦੇਖੋ ਚੁਰਚਰੇ ਆ।
ਕਿਆ ਬਾਤ ਆ, ਮੈਂ ਕਹਿੰਦੀ ਅੱਜ ਨਾਨੀ ਕਹਿੰਦੀ ਤੁਹਾਨੂੰ ਰਜਾ ਦੇਣਾ, ਬਸ ਤੁਹਾਡਾ ਮਨ ਨਹੀਂ ਰੱਜੂਗਾ।
ਹਾਂ, ਮਨ ਨੀ ਰੱਜੂਗਾ, ਯਾਦ ਕਰੋਗੇ।
ਆਏ ਹਾਏ ਹਾਏ, ਵੀ ਨਾਨੀ ਨੇ ਖਿਲਾਏ ਆ। ਹਾਂ, ਤੇ ਇੱਧਰ ਸਾਡੀ ਮਾਮੀ ਡਾਰਲਿੰਗ ਵੀ ਵਿਚਾਰੀ ਅੱਜ ਲੱਗੀ ਹੋਈ ਹੈ। ਵਿਚਾਰੀ ਕਾਹਨੂੰ ਆ, ਤਕੜੀ ਆ, ਤਕੜੀ ਆ, ਵਿਚਾਰੀ ਥੋੜੀ ਆ। ਹਾਂ, ਤੇ ਲੱਗੇ ਹੋਏ ਆ ਜੀ। ਮਾਮੀ, ਆ ਚੱਕਣਾ ਕਿੰਨਾ ਸੋਹਣਾ ਹੈ ਉਹ।
ਫਿਰ ਐਂ ਟਾਈਮ ਟਾਈਮ ਦੇ
ਹਾਂ ਮਾਮੀ, ਆਹ ਤਾਂ ਦੱਸੋ, ਆਹ ਚੱਕਲਾ ਕਦ ਲਿਆਂਦਾ? ਪਤਾ ਹੀ ਨਹੀਂ, ਹੁਣ ਮੈਂ ਵੀ ਦੇਖਦੀ ਆ ਸਭਾ ਤੋਂ। ਇੱਧਰ ਮਾਮਾ ਜੀ ਨੂੰ ਰੱਖਿਓ ਪ੍ਰਸ਼ਾਦਾ।
ਬਹੁਤ ਘੈਂਟ ਆ।
ਅੱਛਾ ਮਾਮੀ,
ਦੱਸੋ, ਘੈਂਟ ਤਾਂ ਹੈਗਾ ਹੀ।
ਨਹੀਂ ਮਾਮੀ, ਕਿੰਨਾ ਮਤਲਬ ਵਧੀਆ ਚੱਲ ਰਿਹਾ?
ਕਿਆ?
ਚੱਕਲਾ।
ਹਾਂ ਹਾਂ, ਠੀਕ ਆ, ਇਹੀ ਲਈ ਸਟੈਂਡ।
ਵਧੀਆ ਇਹ ਤਾਂ।
ਉਹ ਹਲਕਾ ਜਿਹਾ ਨਾ ਲਈ, ਥੋੜਾ ਜਿਹਾ ਭਾਰੀ ਜਿਹਾ ਦੇਖ ਕੇ ਲਈ ਵੀ ਹਿਲਦਾ ਨਹੀਂ ਹੈਗਾ।
ਹਾਂ, ਮੈਂ ਦੇਖਦੀ ਆ, ਸਹੁਰਿਆਂ ਨੂੰ ਲੈ ਕੇ ਜਾਊਂਗੀ।
ਭੈਣ ਜੀ ਨੂੰ ਵੀ ਸਤਿ ਸ੍ਰੀ ਅਕਾਲ, ਸਾਰੇ ਟੱਬਰ ਨੂੰ।
ਸਾਰੇ ਟੱਬਰ ਨੂੰ ਸਤਿ ਸ੍ਰੀ ਅਕਾਲ। ਹਾਂ, ਤੁਹਾਨੂੰ ਵੈਸੇ ਉਹ ਮੈਨੂੰ ਬਹੁਤ ਜਾਣਿਆਂ ਨੇ ਪੁੱਛਿਆ ਉੱਥੇ ਵੀ ਮਾਮੀ ਨਹੀਂ ਆਈ। ਮੈਂ ਕਿਹਾ ਮਾਮੀ ਥੋੜੀ ਜਿਹੀ ਬਿਮਾਰ ਆ, ਵੀ ਮਾਮੀ ਕਹਿੰਦੀ ਮੈਂ ਫੇਰ ਆ ਕੇ ਜਾਊਂਗੀ।
ਸਪੈਸ਼ਲ ਦਿਨ ਨੂੰ ਆ।
ਹਾਂ, ਮੈਂ ਉਹੀ ਕਿਹਾ, ਮੈਂ ਕਿਹਾ ਮਾਮੀ ਕਹਿੰਦੀ ਮੈਂ ਸਪੈਸ਼ਲ ਛਾਪਾ ਮਾਰਨੇ ਆਊਂਗੀ। ਹੋਰ ਕੀ ਗੱਲ।
ਬਿਨਾਂ ਕਰਮਾਂ ਤੋਂ ਜਸਮੀਨ ਕਿਤੇ ਨਹੀਂ ਜਾ ਇੰਨੇ ਦਿਨ ਦਾ ਪਲਾਨ ਤੇ ਅਸੀਂ ਪੁੱਛਦੇ ਰਹਿੰਦੇ ਘਰ ਜਾਣਾ ਮਿਲਣੀਆਂ ਕਰਨ।
ਕਿਤੇ ਨਹੀਂ ਜਾ ਹੁੰਦਾ।
ਹਾਂ। ਮਿਲਣੀਆਂ ਟਾਈਮ ਆਇਆ, ਆਪੇ ਢਿੱਲੀ ਹੋ ਗਈ।
ਆਪੇ ਢਿੱਲੀ ਹੋ ਗਈ। ਚਲੋ ਕੋਈ ਗੱਲ ਨਹੀਂ, ਜਿਹੜੇ ਟਾਈਮ ਨਹੀਂ, ਜਿਹੜੀ ਚੀਜ਼ ਜਿਸ ਟਾਈਮ ਤੇ ਹੋਣੀ ਆ ਉਸੇ ਟਾਈਮ ਤੇ ਹੋਣੀ ਆ। ਤੇ ਕਿਆ ਕਹਿੰਦੇ ਹੁੰਦੇ ਆ, ਜਵਾਈ ਤਾਂ ਦੇਖ ਲਓ ਤੁਹਾਡਾ ਸਾਜਰੇ ਸਾਜਰੇ ਚਲੇ ਗਿਆ।
ਆ ਜਾਣਾ ਉਹਨੇ।
ਉਹਨੇ ਵੀ ਆ ਜਾਣਾ, ਉਹਦੇ ਜੋਗੇ ਦੋ ਕੁ ਪਰੌਂਠੇ ਬਚਾ ਕੇ ਰੱਖ ਲਿਓ।
ਬਣਾ ਦੂੰਗੇ ਅਸੀਂ ਜਦ।
ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੈਂ
ਖਿਲਾਉਣੇ ਬਈ।
ਨਹੀਂ, ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਪਰੌਂਠੇ ਖਾਣ ਲੱਗੇ, ਆਹੋ ਖਾ ਲਾ ਕੱਲੀ ਕੱਲੀ, ਮੇਰੇ ਘਰੋਂ ਗਰੀਬ ਦੀ ਕਿਸੇ ਨੂੰ ਆਏ ਕਹਿੰਦਾ। ਮੈਂ ਕਿਹਾ ਯਾਰ, ਮੈਂ ਕਿਹਾ ਨਹੀਂ ਕੋਈ ਨਹੀਂ, ਤੁਸੀਂ ਆਓ, ਤੁਹਾਨੂੰ ਤੁਸੀਂ ਆਲੂ ਦੇ ਛੱਡੋ, ਤੁਸੀਂ ਪਨੀਰ ਦੇ ਖਾਣੇ, ਪਨੀਰ ਦੇ ਵੀ ਬਣਾ ਦੂਗੀ ਮਾਮੀ। ਹਾਂ, ਨਾਨੀ ਤੇ ਮਾਮੀ ਜਿਹੜੇ ਤੁਸੀਂ ਕਹੋਗੇ ਖਿਲਾ ਦੂੰਗੇ। ਹੋਰ ਦੱਸੋ।
ਉਹਨਾਂ ਨੂੰ ਉੱਪਰ ਦੀ ਪਰੌਂਠੇ ਥੋੜੀ ਆ।
ਹਾਂ, ਇੱਕ ਗੱਲ ਹੋਰ ਹੈ ਨਾ, ਦੇਖ ਲਓ ਸਭ ਚ ਘੁਲ ਮਿਲ ਕੇ ਰਹਿਣੇ ਵਾਲੇ ਆ ਨਾ, ਵੀ ਸਭ ਨਾਲ ਹਾਸੀ ਮਜ਼ਾਕ, ਜਿੱਦਾਂ ਵੀ ਆਪਣਾ, ਜਿਵੇਂ ਆਪਣੇ ਸਾਰੇ ਜਵਾਈ ਆ, ਟੱਬਰ ਆ ਆਪਣਾ, ਪਾਪਾ ਨਾਲ ਵੀ ਹੈ ਘਰ ਦੇ ਜਵਾਈ ਆ, ਚਾਚਾ ਵੀ ਹੋ ਗਿਆ ਮੰਨ ਲਓ ਹਨਾ, ਸਾਰੇ ਜਾਣੇ ਹੱਸ ਤੁੱਸ ਕੇ ਰਹਿੰਦੇ ਆ, ਉਵੇਂ ਹੀ ਉਹ ਵੀ ਆ। ਹਾਂ, ਨਹੀਂ ਤਾਂ ਕੀ ਫਾਇਦਾ ਜੇ ਜਲ ਜਲ ਕੇ ਰਹੀ ਜਾਣਾ, ਇਹ ਵੀ ਗੱਲ ਆ। ਇੱਧਰ ਜੀ ਸਾਡਾ ਮਨਿੰਦਰ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਕੀ ਕਰਦਾ ਏ ਤੂੰ? ਹਾਂ ਲੈ, ਗਰਮੀ ਲੱਗਦੀ ਹੈ ਤੈਨੂੰ? ਕਹਿੰਦਾ ਹਾਂਜੀ। ਹੈਰਾਨ ਦੀ ਗੱਲ ਆ। ਹਾਂਜੀ ਪੁੱਤ, ਪੁੱਤ ਮੇਰੇ ਤੇ ਬੰਨ ਨਹੀਂ ਹੋਣੀ, ਮੇਰੇ ਹੱਥ ਨੂੰ ਚੀਰਾ ਆਇਆ ਵਾ। ਸੌਰੀ। ਹਾਂ, ਤੇ ਆਜੋ ਜੀ, ਜਿਹਨੇ ਜਿਹਨੇ ਮੇਰੇ ਮਾਮੀ ਤੇ ਮੇਰੇ ਨਾਨੀ ਦੇ ਹੱਥ ਦੇ ਪਰੌਂਠੇ ਖਾਣੇ ਆ, ਪਹੁੰਚੋ ਹੁੰਮ ਹੁਮਾ ਕੇ। ਹੋਰ ਕੀ ਕਹਿਣਾ ਮੈਂ ਹੁਣ। ਤੇ ਜੋੜ ਮੇਲੇ, ਹਾਂਜੀ ਮਾਮੀ ਮੈਂ ਖਾਣੀ ਆ। ਤੇ ਜੋੜ ਮੇਲਾ ਚੱਲ ਰਹੇ ਆ ਜੀ, ਸੰਗਤ ਦਾ ਪੂਰਾ ਇਕੱਠ, ਤੇ ਅਸੀਂ ਵੀ ਫਟਾਫਟ ਛਕ ਕੇ ਜਾਈਏ, ਸੇਵਾ ਪਾਣੀ ਕਰਾਈਏ। ਬਾਕੀ ਤਾਂ ਮਹਾਰਾਜ ਹੈਗਾ ਸਾਨੂੰ ਲੈ ਜਾਣ ਵਾਲਾ, ਅਸੀਂ ਆਪ ਕਿੱਥੇ ਜਾਣ ਜੋਗੇ ਆ। ਠੀਕ ਹੈ, ਚਲੋ ਜੀ ਫਿਰ ਠੀਕ ਆ, ਥੋੜੇ ਟਾਈਮ ਤੱਕ ਮਿਲਦੇ। ਸਾਰੇ ਜਾਣੇ ਸਭਾ ਨੂੰ ਚਲੇ ਗਏ, ਠੀਕ ਆ। ਤੇ ਉਸ ਤੋਂ ਬਾਅਦ ਇੱਧਰ ਇਹ ਪਤਾ ਨਹੀਂ ਇਹਨਾਂ ਨੂੰ ਸੰਤ ਕਹਿੰਦੇ ਆ, ਕੀ ਕਹਿੰਦੇ ਆ।
ਹਾਥੀ ਲੈ ਕੇ ਆਏ ਹੋਏ, ਘਰ ਦੇ ਵਿੱਚ ਵੀ ਐਂਟਰ ਕਰ ਲਿਆ। ਬਾਕੀ ਸਾਡਾ ਬੱਚਾ ਪਾਰਟੀ ਹਰੇ ਹੈ ਨਹੀਂ ਸੀ, ਇਸ ਕਰਕੇ ਉਹ ਦੂਰ ਦੂਰ ਤੱਕ ਉਹੀ ਬੈਠੇ ਆ। ਠੀਕ ਹੈ, ਤੇ ਇਹ ਵੀ ਸਾਡੇ ਲੱਗਦਿਆਂ ਦਾ ਘਰ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਇਸ ਟਾਈਮ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਠੀਕ ਹੈ ਜੀ। ਤੇ ਪਿੰਡ ਦਾ ਵਿਊ, ਇਹ ਹੈਗਾ ਜੀ ਦੁਪਹਿਰੇ ਦਾ, ਸੌਰੀ, ਤੜਕੇ ਦਾ ਕਿਆ ਹੋ ਗਿਆ ਸੀ, ਦੁਪਹਿਰੇ ਦਾ ਵਿਊ ਹੈ ਜੀ ਇਹ। ਤੇ ਚੱਲ ਰਿਹਾ ਪ੍ਰੋਸੀਜਰ, ਠੀਕ ਆ। ਖੜਾ ਜੀ ਉਰੇ ਹਾਥੀ। ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਤਾੜੀ ਮਾਰ ਕੇ ਨਿਕਲੇ ਸੀਗੇ ਜੀ। ਠੀਕ ਆ, ਚੱਲਦੇ ਹਾਂ ਜੀ ਆਪਾਂ ਅੰਦਰ। ਨਿਹੰਗਾਂ ਦਾ ਗੁਰਦੁਆਰਾ ਸਾਹਿਬ। ਹਾਂ, ਇੱਥੇ ਜ਼ਿਆਦਾਤਰ ਨਿਹੰਗ ਆਉਂਦੇ ਆ, ਸੰਗਤ ਤਾਂ ਆਉਂਦੀ ਓ ਆਉਂਦੀ ਆ, ਨਾਲ ਨਿਹੰਗ ਵੀ ਆਉਂਦੇ ਆ। ਨਿਸ਼ਾਨ ਸਾਹਿਬ, ਵਾਹਿਗੁਰੂ। ਚਲੋ। ਸਭ ਦਾ ਭਲਾ ਕਰੇ।
ਬਾਬਾ ਅਜੀਤ ਸਿੰਘ ਆਪਣੇ ਪਿਤਾ ਤੋਂ ਆਗਿਆ ਲੈ ਕੇ ਖੋਤੇ ਨੂੰ ਲੈ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਦੇ ਨਾਲ ਖੁੱਲ੍ਹਿਆ ਗੜ੍ਹੀ ਦਾ ਦਰਵਾਜ਼ਾ। ਆਪਣੇ ਸਿੰਘਾਂ ਦੇ ਨਾਲ ਨਿਕਲਿਆ ਅਜੀਤ ਸਿੰਘ ਗੜ੍ਹੀ ਚੋਂ ਬਾਹਰ। ਜਦੋਂ ਦੁਸ਼ਮਣਾਂ ਨੇ ਤੱਕਿਆ, ਫਿਰ ਗੁਰੂ ਸਾਹਿਬ ਦੇ ਪੁੱਤਰ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ ਆ ਗਿਆ ਏ। ਹੁਣ ਸਾਧ ਸੰਗਤ ਜੀ, ਦੁਸ਼ਮਣਾਂ ਨੇ ਡਟ ਕੇ ਮੁਕਾਬਲਾ ਕੀਤਾ, ਪਰ ਗੁਰੂ ਦਾ ਵੀਰ ਬਹਾਦਰ ਪੁੱਤਰ ਬਾਬਾ ਅਜੀਤ ਸਿੰਘ ਦੁਸ਼ਮਣਾਂ ਦੇ ਨਾਲ ਲੜਦਿਆਂ ਲੜਦਿਆਂ, ਟਾਕਰਾ ਕਰਦਿਆਂ ਕਰਦਿਆਂ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਦੁਸ਼ਮਣਾਂ ਦੇ ਤੀਰ, ਦੁਸ਼ਮਣਾਂ ਦੇ ਜਿਹੜੇ ਵੀ ਬਾਬਾ ਅਜੀਤ ਸਿੰਘ ਜੀ ਦੇ ਸਰੀਰ 'ਚ ਵੱਜੇ ਨੇ। ਆਓ ਜਦੋਂ ਤੱਕਿਆ ਭਾਈ ਜੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਗੜ੍ਹੀ ਦੇ ਦਰਵਾਜ਼ੇ ਤੋਂ ਇਹ ਸਭ ਕੁਝ ਨਜ਼ਾਰਾ ਆਪਣੀਆਂ ਅੱਖਾਂ ਦੇ ਨਾਲ ਤੱਕ ਰਹੇ ਸੀ। ਮੇਰੀ ਹਜ਼ੂਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣੇ ਪੁੱਤਰ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਸਤਿਗੁਰ ਪਾਤਸ਼ਾਹ ਮਹਾਰਾਜ ਨੇ ਪੰਜ ਖੁਸ਼ੀ ਦੇ ਜੈਕਾਰੇ ਛੱਡੇ ਸੀ। ਆਓ ਖਾਲਸਾ ਜੀ, ਜਦੋਂ ਸਤਿਗੁਰ ਪਾਤਸ਼ਾਹ ਮਹਾਰਾਜ ਜੈਕਾਰੇ ਛੱਡੇ ਨੇ, ਉੱਧਰੋਂ ਪੌੜੀਆਂ ਚੜ੍ਹ ਕੇ ਆਇਆ ਪੁੱਤਰ, ਛੋਟਾ ਪੁੱਤਰ ਜੁਝਾਰ ਸਿੰਘ, 14 ਸਾਲ ਦਾ, ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਆ ਕੇ ਕਹਿੰਦਾ ਹੈ, ਬਾਪੂ, ਇਹ ਵੀਰਾ ਜਿਹੜਾ ਮੇਰਾ ਸੀ, ਮੈਨੂੰ ਕੱਲੇ ਨੂੰ ਛੱਡ ਕੇ ਲਾੜੀ ਮੌਤ ਵਿਆਹ ਕੇ ਦਾਦੇ ਦੀ ਗੋਦ ਵਿੱਚ ਚਲਾ ਗਿਆ ਏ, ਨਾਲ ਨਹੀਂ ਲੈ ਕੇ ਗਿਆ। ਆਪਣੇ ਪਿਤਾ ਤੋਂ ਆਗਿਆ ਲੈ ਰਿਹਾ ਸੀ ਬਾਬਾ ਜੁਝਾਰ ਸਿੰਘ ਜੀ। ਕਹਿੰਦਾ, ਪਿਤਾ ਜੀ, ਉਹ ਵੇਖੋ ਭਾਈ ਅਜੀਤ ਸਿੰਘ ਦੇ ਜਿਹੜੇ ਮਾਸ ਨੂੰ ਨੋਚ ਨੋਚ ਕੇ ਇੱਲਾਂ ਅਸਮਾਨ ਵੱਲ ਉੱਡ ਰਹੀਆਂ ਨੇ। ਤਾਂ ਮਹਾਰਾਜ ਕਹਿਣ ਲੱਗੇ, ਪੁੱਤਰ, ਇਹ ਜਿਹੜੀਆਂ ਮਾਸ ਨੋਚ ਨੋਚ ਕੇ ਅਸਮਾਨ ਵੱਲ ਇੱਲਾਂ ਉਡੀਆਂ ਜਾ ਰਹੀਆਂ ਨੇ, ਅਕਾਲ ਪੁਰਖ ਦੇ ਹੁਕਮ ਦੇ ਨਾਲ ਇੰਨੇ ਉੱਚੇ ਨਿਸ਼ਾਨ ਝੂਲਣਗੇ। ਮਹਾਰਾਜ, ਕੀੜੀਆਂ ਛੋਟੀਆਂ ਛੋਟੀਆਂ ਧਰਤੀ ਵਿੱਚ ਮਾਸ ਲੈ ਕੇ ਜਾ ਰਹੀਆਂ ਨੇ। ਮਹਾਰਾਜ ਕਹਿਣ ਲੱਗੇ, ਪੁੱਤਰ, ਇਹ ਤੇਰੇ ਵੀਰ ਅਜੀਤ ਸਿੰਘ ਦੇ ਜਿਹੜੇ ਵੀ ਮਾਸ ਨੂੰ ਧਰਤੀ 'ਚ ਕੀੜੀਆਂ ਲੈ ਕੇ ਜਿੰਨੀ ਡੂੰਘੀਆਂ ਪਾਤਾਲ ਵਿੱਚ ਜਾਣਗੀਆਂ, ਓਨੀਆਂ ਡੂੰਘੀਆਂ ਰਾਜ ਖਾਲਸੇ ਰਾਜ ਦੀਆਂ ਨੀਹਾਂ ਪੱਕੀਆਂ ਹੋਣਗੀਆਂ। ਆਓ ਸਤਿਗੁਰ ਪਾਤਸ਼ਾਹ ਤੋਂ ਬਾਬਾ ਜੁਝਾਰ ਸਿੰਘ ਆਗਿਆ ਲੈ ਰਿਹਾ ਹੈ। ਮੇਰੇ ਸਤਿਗੁਰੂ ਜੀ ਬਾਬਾ ਜੁਝਾਰ ਸਿੰਘ ਜੀ ਵੱਲ ਤੱਕ ਕੇ ਕਹਿਣ ਲੱਗੇ, ਮੇਰੇ ਦੁੱਧ ਦੇ ਪਾਲਿਆ ਮੱਖਣਿਆ ਓਏ, ਤੈਨੂੰ ਪੱਥਰਾਂ ਦੇ ਨਾਲ ਟਕਰਾਉਣ ਲੱਗਾ। ਮੇਰੇ ਚੰਦਰਮਾ ਤੋਂ ਚਿੱਟਿਆ ਚਾਨਣਾ ਓਏ, ਤੈਨੂੰ ਦੇਗਾਂ ਦੀ ਸਾਵੇਂ ਚਮਕਾਉਣ ਲੱਗਾ। ਮੇਰੇ ਸਿਹਰਿਆਂ ਵਾਲੇ ਬਿਨਾਂ ਸਾਜ਼ੋ, ਤੈਨੂੰ ਮੌਤ ਦੇ ਨਾਲ ਪਰਣਾਉਣ ਲੱਗਾ। ਆਓ ਤੱਕੀਏ ਕਰਕੇ ਤਿਆਰ ਬਰ ਤਿਆਰ ਬਾਬਾ ਜੁਝਾਰ ਸਿੰਘ ਜੀ ਨੂੰ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਕੇ ਤੀਰਾਂ ਦਾ ਭੱਥਾ, ਤਲਵਾਰ ਦੇ ਕੇ ਕਮਰ ਕੱਸਾ ਸਜਾਇਆ ਹੈ ਮਹਾਰਾਜ ਨੇ। ਤਿਆਰ ਬਰ ਤਿਆਰ ਕਰਕੇ ਲਾਇਆ ਛਾਤੀ ਦੇ ਨਾਲ। ਮਹਾਰਾਜ ਨੇ ਬਾਬਾ ਜੁਝਾਰ ਸਿੰਘ ਆਪਣੇ ਪੁੱਤਰ ਦਾ ਮੱਥਾ ਚੁੰਮਿਆ, ਦੇ ਕੇ ਆਸ਼ੀਰਵਾਦ, ਘੋੜੇ ਤੇ ਹੋ ਕੇ ਤਿਆਰ ਬਰ ਤਿਆਰ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਸਜਾਉਂਦੇ ਹੋਏ ਬਾਬਾ ਜੁਝਾਰ ਸਿੰਘ ਜੀ ਜੰਗ ਮੈਦਾਨ ਵੱਲ ਜਾਂਦੇ ਹੈ, ਇਸ ਦੁਸ਼ਮਣਾਂ ਦਾ ਮੁਕਾਬਲਾ ਕਰ ਰਹੇ ਨੇ।
ਚੜ੍ਹੇ ਜੰਗ ਨੂੰ ਜੁਝਾਰ ਸਿੰਘ ਜੂਝਣ।
ਚੜ੍ਹੇ ਜੰਗ ਨੂੰ ਜੁਝਾਰ ਸਿੰਘ ਜੂਝਣ, ਉਹਦੀ ਜੋਸ਼ ਵਿੱਚ ਝੂਮੇ ਨਾੜ ਨਾੜ, ਛੱਡ ਗੜ੍ਹੀ ਨੂੰ ਮੈਦਾਨ ਵਿੱਚ ਆ ਗਿਆ। ਛੱਡ ਗੜ੍ਹੀ ਨੂੰ ਮੈਦਾਨ ਵਿੱਚ ਆ ਗਿਆ। ਸੂਰਜ ਚੜ੍ਹਿਆ ਜੋ ਬੱਦਲਾਂ ਨੂੰ ਪਾੜ, ਵਾਂਗ ਸ਼ੇਰ ਦੇ ਸ਼ਿਕਾਰ ਉੱਤੇ ਟੁੱਟਿਆ।
ਤੇ ਗੁਰੂ ਨਾਨਕ ਜੀ ਦੀਵਾਨ ਕਿੱਥੇ ਲਾਉਂਦੇ ਹੁੰਦੇ ਸੀ? ਇੱਕ ਪਿੱਪਲ ਦੇ ਥੱਲੇ, ਪਿੱਪਲ ਹੁੰਦਾ ਸੀ, ਪਿੱਪਲ। ਪਿੱਪਲ ਨੂੰ ਅਸੀਂ ਬ੍ਰਹਮਾ ਜੀ, ਬ੍ਰਹਮਾ ਕਹਿੰਦੇ ਆ। ਇੱਕ ਬਰੋਟਾ ਹੁੰਦਾ, ਇੱਕ ਪਿੱਪਲ ਹੁੰਦਾ। ਇਹ ਬੀਬੀਓ, ਗੁਰੂ ਨਾਨਕ ਜੀ ਪਿੰਡ ਤੋਂ ਬਾਹਰ, ਬਈ ਨਗਰ ਤੋਂ ਬਾਹਰ ਜਾ ਕੇ ਦੀਵਾਨ ਲਾਉਂਦੇ ਹੁੰਦੇ ਸੀ। ਪਿੰਡ ਤੋਂ ਬਾਹਰ, ਨਗਰ ਤੋਂ ਬਾਹਰ ਜਾ ਕੇ ਬਾਬਾ ਨਾਨਕ ਜੀ ਦੀਵਾਨ ਲਾਉਂਦੇ ਹੁੰਦੇ ਸੀਗੇ। ਬਈ ਜਿਨ੍ਹਾਂ ਨੂੰ ਅੱਜ ਦੁਨੀਆ ਮੰਨਦੀ ਹੈ, ਬਾਬਾ ਨਾਨਕ ਨੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ।
ਸੰਗਤ ਦਾ ਇਕੱਠ ਦੇਖ ਕੇ ਦਿਲ ਬਾਗੋ ਬਾਗ ਹੋ ਗਿਆ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਸ਼ਰਧਾ ਭਾਵਨਾਵਾਂ ਹੈਗੀ ਆ ਜੀ। ਤੇ ਟਰਾਲੀਆਂ ਭਰੀਆਂ ਦੀਆਂ ਭਰੀਆਂ ਜਾ ਰਹੀਆਂ, ਠੀਕ ਆ।
ਹਾਂ, ਅਸੀਂ ਦੇਖੀਆਂ ਦੇਖੀਆਂ ਲੱਗਦੀਆਂ, ਪਤਾ ਨਹੀਂ ਇਹ ਕਿੱਥੇ ਤੇ ਆ ਗਏ ਹੈ। ਇਹ ਇੱਧਰ ਆ ਵੀ ਬੰਦਾ ਦੇਖਿਆ ਦੇਖਿਆ ਜਿਹਾ ਲੱਗਦਾ ਹੈ। ਇਹ ਪਤਾ ਨਹੀਂ ਕਿੱਥੋਂ ਆ ਗਏ ਸਾਡੇ ਨਾਲ। ਤੇ ਰਸਤੇ ਦੇ ਵਿੱਚ ਪ੍ਰਸ਼ਾਦੇ ਦਾ ਲੰਗਰ।
ਲੰਗਰ ਜਿਹਾ ਲੱਗਿਆ।
ਮਿਕਸ ਸਬਜ਼ੀ ਪ੍ਰਸ਼ਾਦਾ ਛਕ ਕੇ ਜੀ।
ਜੀ ਮਿਕਸ ਸਬਜ਼ੀ, ਜੀ ਮਿਕਸ ਸਬਜ਼ੀ। ਨਵਾਂ ਟਰੈਕਟਰ ਸੋਨਾਲੀਕਾ।
ਹਾਂ, ਲਾਗੇ ਲਾਗੇ ਹੀ ਹੈ।
ਹਾਂਜੀ ਹਾਂ, ਨੇੜੇ ਹੀ ਹੈ ਜੀ, ਜਮਾਂ ਹੀ ਲਾਗੇ ਲਾਗੇ।
ਹੁਣ ਸਾਡਾ ਟਾਈਮ ਹੋ ਗਿਆ ਜੀ ਵਿਦਾ ਲੈਣ ਦਾ ਮਾਮੀ ਤੇ।
ਮੈਂ ਤਾਂ ਦੰਦੀ ਨਹੀਂ, ਮੈਂ ਤਾਂ ਕਹਿੰਦੀ ਭਾਈ ਰਹੋ।
ਹਾਏ ਹਾਏ, ਤੇਰਾ ਨੀਲਾ ਸੂਟ।
ਵੀ ਕੱਲ ਦੀ ਸਭਾ ਹੈ ਵੈਸੇ। ਹਾਂ ਬੇ ਰਹੇ, ਕੱਲ ਦੀ ਸਭਾ ਹੈ। ਵਿਚਾਰਾ ਪ੍ਰਾਹੁਣਾ ਕਦੇ ਆਉਂਦਾ ਸਾਡਾ, ਕਦੇ ਭੱਜਦਾ। ਤੂੰ ਤਾਂ ਆਰਾਮ ਨਾਲ ਬੈਠੀ ਆ ਰਜਾਈ 'ਚ।
ਇਹ ਗੱਲ ਤਾਂ ਹੈ।
ਹੈਂ?
ਤੇ ਪ੍ਰਾਹੁਣੇ ਨੂੰ ਰੱਖ ਲਓ, ਮੈਂ ਚੱਲ ਜਾਂਦੀ ਹਾਂ। ਹੈਂ?
ਤਾਂ ਕਹਿੰਦੇ
ਮਾਮੀ ਨੇ ਆਹ ਗੱਲ ਕਰੀ ਹੱਕ ਦੀ ਮੇਰੇ।
ਹੈਂ,
ਅੱਛਾ, ਫਿਰ ਮੈਂ ਚੱਲ ਜਾਂਦੀ, ਤੁਸੀਂ ਰਹਿ ਜਾਓ।
ਵੀ ਭਾਈ ਰਹਿ ਤੂੰ ਅੱਜ।
ਹਾਂ ਦੇਖੋ, ਦੇਖ ਰੱਖ ਕੇ ਦੇਖ ਲਓ।
ਰਾਤ ਤੈਨੂੰ ਰੱਖ ਲਿਆ ਅੱਜ ਅਸੀਂ ਪ੍ਰਾਹੁਣੇ ਨੂੰ ਵੀ ਰੱਖ ਲਿਆ।
ਰੱਖ ਲਓ।
ਨਹੀਂ, ਸਾਨੂੰ ਤਾਂ ਕੁਝ ਨਹੀਂ ਕਹਿੰਦਾ, ਸਾਡਾ ਮੁੰਡਾ ਹੈ।
ਹਾਂ,
ਫਿਰ ਮੈਂ ਤਾਂ ਮੁੰਡਾ, ਮੈਂ ਕਿਉਂ ਕਹਿਣੀ ਆ ਤੁਹਾਨੂੰ, ਤੁਹਾਡਾ ਮੁੰਡਾ, ਮੈਂ ਤਾਂ ਆਪ ਕਹਿੰਦੀ ਰੱਖ ਲਓ। ਮੈਂ ਐ ਥੋੜੀ ਕਹਿੰਦੀ ਵੀ ਨਹੀਂ ਰੱਖਣਾ।
ਨਾ ਸਾਨੂੰ ਜਵਾਬ ਵੀ ਨਹੀਂ ਦਿੰਦਾ ਹੈਗਾ, ਅਸੀਂ ਹੁਣ ਕੰਮ ਕਾਰ ਵੀ ਬਾਈ ਜ਼ਰੂਰੀ ਹੈ ਸਾਰਾ।
ਬਈ ਉਹੀ ਹੈ ਨਾ, ਅੰਡਰਸਟੈਂਡਿੰਗ ਕਰਕੇ ਕੰਮ ਚੱਲਦਾ ਹੁੰਦਾ, ਇੱਕ ਦੂਜੇ ਦੀ ਭਾਵਨਾਵਾਂ ਸਮਝ ਕੇ।
ਹਾਂ,
ਮੈਂ ਐ ਥੋੜੀ ਕਹਿੰਦੀ ਆ ਵੀ ਤੁਸੀਂ।
ਜੇ ਇੱਕ ਅੱਧੀ ਮੱਝ ਹੁੰਦੀ ਅਸੀਂ ਕਹਿ ਦੇਣਾ ਤੀ ਕੋਈ ਨਾ ਰਵਿੰਦਰ ਨਾਲੇ ਖੋਲ ਲਿਓ ਪੁੱਤ।
ਫਿਰ ਤਾਂ ਕੋਈ ਚੱਕਰ ਨਹੀਂ ਭਾਈ, ਫਿਰ ਤਾਂ ਅਸੀਂ ਟਰੈਕਟਰ ਟਰਾਲੀ ਲੈਣੀ ਸੀ, ਨਾਲੇ ਮੱਝ ਲੈਣੀ ਸੀ।
ਮੈਂ ਤਾਂ ਨਾਲੇ ਆ ਜਾਣੀ ਸੀ।
ਇਹ ਤਾਂ ਬੀਬੀ ਵਾਲਾ ਕੰਮ ਹੁੰਦਾ।
ਇਹਨਾਂ ਦਾ ਤਾਂ ਬੱਸ ਨਹੀਂ ਚੱਲਿਆ, ਵਿਆਹ ਨੂੰ ਵੀ ਨਾਲੇ ਆਉਣੀਆਂ ਦੀਆਂ ਨਹੀਂ। ਚਲੋ ਜੀ ਫਿਰ ਚੱਲੀਏ।
ਹੋਰ ਚੰਗਾ
ਚਲੋ
ਰਵਿੰਦਰ ਦਾ ਵੀ ਜੀ ਨਹੀਂ ਕਰਦਾ ਹੈਗਾ
ਨਾ ਜੀ ਫਿਰ। ਹੈਂ,
ਕਿਆ ਕਰੇ, ਚੰਗਾ ਪੁੱਤ,
ਜਾਣ ਨੂੰ।
ਹੁਣ ਜਾਣਾ ਤਾਂ ਹੈਗਾ।
ਚੰਗਾ, ਮਿਲਦੇ ਆ
ਹਾਂਜੀ
ਮਾਮੇ ਨੂੰ ਤਾਂ ਮਿਲ ਲਓ ਮਾੜਾ ਜਿਹਾ ਕਹਿੰਦੇ।
ਤੁਹਾਨੂੰ।
ਚੰਗਾ ਜੀ।
ਮਾਮੇ ਨੂੰ
ਮਾਮੇ ਨੂੰ ਰਸਤੇ 'ਚ ਜਾਂਦੇ ਜਾਂਦੇ ਮਿਲਾਂਗੇ ਹੁਣ।
ਠੀਕ ਆ ਵਧੀਆ।
ਓਕੇ।
ਹੁਣ ਪਰਸੋਂ ਨੂੰ ਕਿਆ, ਪਰਸੋਂ ਨੂੰ ਕਿਆ ਪਲਾਨ?
ਇਹਨੂੰ ਚੌਥਾ ਵੀ ਤੁਸੀਂ ਰਹੋਗੇ ਅੱਜ ਵੀ।
ਪਰਸੋਂ ਨੂੰ ਦੇਖਦੇ ਆਂ, ਕਹਿੰਦੇ ਮਾਰਨਿੰਗ ਟਾਈਮ ਸਵੇਰੇ 6 ਵਜੇ ਆ ਜਾਂਗੇ ਫਿਰ।
ਅੱਛਾ,
ਹਾਂ
ਠੀਕ ਆ।
ਦੇਖ ਲਿਓ ਜਿੱਦਾਂ ਤੁਹਾਨੂੰ ਲੋਟ ਲੱਗੇ।
ਠੀਕ ਆ, ਲਓ ਫੜਿਓ, ਮੈਂ ਵੀ ਮਿਲ ਆਵਾਂ।
ਨਾ ਲੋਟ ਨਹੀਂ ਭਾਈ ਆਉਣਾ, ਮਾਸੀ ਨੇ ਐਡੀ ਦੂਰ ਤੋਂ ਆਈ ਹੈ, ਜ਼ਰੂਰ ਆਉਣਾ।
ਓਏ ਅਸੀਂ ਮਾਸੀ ਦੇ ਕੋਲ।
ਰਵਿੰਦਰ ਇਹ ਚਾਹੇ ਨਾ ਕਰੀ ਜਾਵੇ ਵੀ ਠੰਡ 'ਚ ਡਰਦੀ ਰਜਾਈ 'ਚ ਨਾ ਨਿਕਲੇ,
ਤੂੰ ਆ ਗਈ ਪੁੱਤ।
ਠੀਕ
ਤੂੰ ਪੁੱਤ ਜ਼ਰੂਰ ਆ ਜੀ।
ਨਾ, ਨਾ, ਕੋਈ ਗੱਲ ਨਹੀਂ।
ਹੁਣ ਤਾਂ ਤੇਰੀ ਸਾਲੀ ਨੇ ਦੇਖ ਲਿਆ
ਮੈਂ ਕਹਿੰਦੀ ਆ ਮਾਸੀ ਕੋਲੇ ਪਹੁੰਚ ਜੀਏ, ਤੁਸੀਂ ਮਾਸੀ ਨੂੰ
ਉਹ ਜਿਹੜਾ ਤੁਸੀਂ ਪਹੁੰਚਣਾ, ਤੁਹਾਡੀ ਮੈਂ ਤਾਂ ਕਹਿਣੀ ਆ, ਪਰਮਾਤਮਾ ਤੁਹਾਨੂੰ ਕੱਲ੍ਹ ਨੂੰ ਵੀ ਪਹੁੰਚਾ ਦੇਵੇ।
ਹਾਂਜੀ, ਹਾਂਜੀ।
ਹੈਂ?
ਮੇਰੇ ਤੇ ਵੀ ਪਹਿਲਾਂ ਚਲੇ ਜਾਓ।
ਪਹਿਲਾਂ ਜਾ ਕੇ ਭਾਈ ਰੋਟੀ ਪਾਣੀ ਕਰ ਲਓ।
ਮੇਰੀ ਆਂਦੀ ਦੀ ਰੋਟੀ ਬਣਾ ਦੀ। ਨਹੀਂ, ਆਏਂ ਤਾਂ ਆਸਟ੍ਰੇਲੀਆ ਤੋਂ ਵੀ ਵੀਡੀਓ ਦੇਖ ਰਹੇ ਆ ਜੀ, ਪਰਥ 'ਚ ਰਹਿੰਦੇ ਆ ਮਾਸੀ। ਦੇਖ ਲਿਓ ਜੀ, ਪ੍ਰਸ਼ਾਦਾ ਬਣਾ ਕੇ ਰੱਖ ਦਿਓ ਮੇਰੇ ਨਾਂ ਦਾ, ਮਾਸੀ ਨੇ ਖਾਣਾ। ਆ ਦੇਖ ਲਓ, ਕਹਿ ਤਾ ਹੁਣ, ਕਹਿ ਤਾ।
ਨਹੀਂ, ਨਹੀਂ, ਮੈਂ ਮਜ਼ਾਕ ਕਰਦੀ
ਹਾਂ। ਚਲੋ ਠੀਕ ਆ ਫਿਰ, ਚੰਗਾ।
ਇਹ ਤਾਂ ਇੱਕ ਪਿਆਰ ਹੁੰਦਾ ਹੈ।
ਮਾਸੀ ਸਾਨੂੰ ਪਿਆਰ ਕਰਦੀ
ਨਾ ਭਾਈ, ਸਾਡਾ ਜਮਾਈ ਬਹੁਤ ਕਰਦਾ ਨੇ, ਮੈਨੂੰ ਰਾਤ ਕਿਹਾ ਵੀ ਮਾਮੀ ਨਹੀਂ, ਕੁੜੀ ਵੀ ਕਰਦੀ ਹੈ, ਜਮਾਈ ਨੇ ਵੀ ਕਿਹਾ ਵੀ ਭਾਈ ਮੈਂ ਆਉਣਾ ਹੈ, ਜੈਸਮੀਨ ਨਾ ਆਵੇ ਚਾਹੇ।
ਬਸ ਜਵਾਈ ਜਵਾਈ ਕਰੀ ਚਲੋ, ਕੁੜੀ ਨਾ। ਕੁੜੀ ਦੇ ਨਾਨਕੇ ਇੱਥੇ ਦੇ, ਤਾਂ ਜਵਾਈ ਆਇਆ ਉਰੇ।
ਚੱਲ ਕੋਈ, ਹੁਣ ਉਹਦੇ ਵੀ ਨੇ, ਉਹਦੇ ਵੀ ਨੇ।
ਉਹਦੇ ਹੁਣ ਹੋ ਗਏ।
ਉਹਦਾ ਵੀ ਜ਼ੋਰ ਆ, ਜੈਸਮੀਨ ਐ ਨਾ ਕਹਿ ਤੂੰ।
ਹੁਣ ਹੋ
ਜਿੰਨੀ ਤੂੰ ਪਿਆਰੀ ਆ, ਉਹਦੇ ਨਾਲੋਂ ਤਿੱਗਣਾ
ਮੈਂ ਤਾਂ ਕਹਿੰਦੀ ਚੌਗਣਾ ਪਿਆਰਾ ਹੋਵੇ।
ਹਾਂ।
ਮੈਂ ਤੇ ਨਾ
ਮੈਂ ਡਰਨਾ ਨਹੀਂ ਤਾਂ।
ਨਾ ਆਇਆ ਜਾਵੇ ਤਾਂ ਇਹ ਆ ਜਾਣ ਨਾਨੀ ਨੂੰ ਮਿਲਣ, ਹਨਾ? ਕਿਤੇ ਇੱਧਰ ਉੱਧਰ ਜਾਂਦੇ ਨਾਨੀ ਨੇ ਖੁਸ਼ ਹੋ ਜਾਣਾ ਵੀ ਚੱਲ ਮੇਰੇ ਕੋਲ ਆ ਗਈ। ਹੋਰ ਕਿਆ ਚਾਹੀਦਾ?
ਨਾ, ਜਦ ਮਰਜ਼ੀ ਹੁਣ ਕੋਈ ਵੀ ਆਵੇ, ਚਮਕੌਰ ਭੈਣ ਜੀ ਵੀ ਆਵੇ ਤੇ ਤੁਸੀਂ ਵੀ ਆਓ ਭਾਈ, ਜ਼ਰੂਰ ਆਓ।
ਵੀਡੀਓ 'ਚ ਬੋਲ ਦੋ ਉਹਨਾਂ ਨੇ।
ਮੈਂ ਤਾਂ ਕਹਿੰਦੀ ਭੈਣ ਜੀ ਜ਼ਰੂਰ ਤੁਸੀਂ ਪਹੁੰਚੋ।
ਭੋਲੀ ਨੇ ਮੇਰੀ ਨੇ ਚਲੇ ਜਾਣਾ, ਮੇਰੇ ਕੋਲ ਜ਼ਰੂਰ ਆਉਣਾ।
ਹਾਂ।
ਉਰੇ ਰਾਤ ਵੀ ਮੇਰੇ ਕੋਲ ਕੱਧੀ ਵੱਜ ਗਏ ਨਾ ਰਹਿ।
ਲਾ ਜਾਂਗੇ, ਲਾ।
ਆ ਗਏ, ਆ ਗਏ, ਮਾਮਾ ਵੀ ਆ ਗਿਆ।
ਮਾਮੇ ਨੂੰ ਮਿਲੋ ਜੀ, ਮਾਮੇ ਨੂੰ।
ਸਾਲਾ ਵੀ ਆ ਗਿਆ, ਸਾਲੇ ਵੀ ਆ ਗਏ।
ਦੋ ਦੋ ਸਾਲੇ ਆ ਰਹੇ ਆ ਤੜਕੇ ਲੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕੀ ਬਣਿਆ?
ਠੀਕ ਹੈ ਜੀ, ਹੋਰ ਠੀਕ ਠਾਕ?
ਕੀ ਬਣਿਆ?
ਇਹ ਕੀ ਹੈ? ਪਾਈਨਐਪਲ।
ਮਾਮਾ ਜੀ ਕਿੱਥੇ ਆ?
ਉੱਥੇ ਹੀ ਆ, ਜੱਸੂ ਨਾਲ ਤੁਰ ਗਏ।
ਓਕੇ, ਚਲੋ ਜੀ, ਫਿਰ ਆਪਾਂ ਚੱਲਦੇ ਆਂ। ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਬਾਏ ਬਾਏ ਜੀ।